ਗੱਲਾਂ ਬਾਤਾਂ ਤੋਰਨ ਤੋਂ ਮੈਨੂੰ ਗੱਲ ਯਾਦ ਆ ਗਈ ਹੈ ਕਿ ਕਈ ਵਾਰੀ ਕੋਈ ਨਾ ਕੋਈ ਵੀਡੀਓ ਐਸੀ ਬਣ ਜਾਂਦੀ ਜਿਹੜੀ ਅੱਗੇ ਬੜੀ ਤੁਰਦੀ ਆ, ਸ਼ੇਅਰ ਹੁੰਦੀ ਹੈ ਕਹਿ ਲਓ।
ਹੂੰ ਹੂੰ
ਅਤੇ ਮੈਂ ਉਸ ਵੀਡੀਓ ਦੀ ਗੱਲ ਕਰ ਰਿਹਾ ਜਿਹੜੀ ਸਲੀਮ ਨੇ, Roshan Prince ਨੇ ਅਤੇ Yuvraj Hans ਨੇ ਬਣਾਈ Nachhattar Gill ਸਾਹਿਬ ਹੋਰਾਂ ਦੇ ਗਾਣੇ 'ਤੇ, ਜਿਹਦੇ ਵਿੱਚ ਉਹ ਕਹਿ ਲਓ ਕਿ ਸੁਰੀਲੇ ਨੇ, ਪਰ ਉਹ ਬੜੀ ਵੱਧ ਸੁਰੀਲੀ ਜਿਹੀ ਤਰੀਕੇ ਨਾਲ ਉਹ ਹਾਏ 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 ਕਰਦੇ ਆ, ਅਤੇ ਉਹਨਾਂ ਦੀ ਹਾਏ ਨੂੰ ਦੇਖ ਕੇ ਦਿਲ 'ਚੋਂ ਹਾਏ ਨਿਕਲਦੀ ਹੈ ਕਿ ਭਾਈ ਇਹਨਾਂ ਨੂੰ ਆਪ ਤੋਂ ਵੱਡਿਆਂ ਨੂੰ ਇੱਜ਼ਤ ਦੇਣੀ ਕਿਉਂ ਨਹੀਂ।
ਹੂੰ ਹੂੰ ਹੂੰ। ਇਹ ਹੁਣ ਤੇ ਉਹ ਆਪ ਹੀ ਹਾਏ ਹਾਏ ਕਰਨ ਲੱਗ ਪਏ, ਲੋਕਾਂ ਨੇ ਹਾਏ ਹਾਏ ਕਰਾਤੇ।
ਉਹ ਵੈਸੇ ਹੁਣ ਫਰਕ ਨਹੀਂ ਪੈਂਦਾ ਮਿੰਟੂ ਜੀ, ਮੈਨੂੰ ਲੱਗਦਾ ਕਿ ਉਹ ਜਿਵੇਂ ਕਹਿੰਦੇ ਹੁੰਦੇ ਨਾ ਕਿ ਉਹ ਠੰਡ 'ਤੇ ਬੇਇੱਜ਼ਤੀ ਉਨੀ ਕੁ ਬਸ ਲੱਗਦੀ ਜਿੰਨੀ ਮਹਿਸੂਸ ਕਰ ਲਓ, ਹੈ ਨਾ।
ਹੂੰ ਆ ਮੰਨਣ ਦੀ ਗੱਲ ਹੀ ਆ ਵੀ ਜਿੰਨੀ ਕੁ।
ਅਤੇ ਮਹਿਸੂਸ ਕਰਦੇ ਨਹੀਂ ਉਹ, ਇੱਕ ਵਾਰੀ ਸੋਰੀ ਮੰਗ ਲੈਂਦੇ, ਫਿਰ ਉਹ ਥੋੜ੍ਹੇ ਟਾਈਮ ਬਾਅਦ ਫਿਰ ਉਵੇਂ ਕਰਦੇ।
ਹਾਂ, ਮੈਂ ਤਾਂ ਕਿਹਾ, ਮੈਂ ਕਿਹਾ ਇਹ ਪੰਜਾਬ ਦਾ ਮਾਫੀ ਵੀਰ ਜੇ ਨਵਾਂ, ਉਹ ਜਿਵੇਂ ਸਾਵਰਕਰ ਆ ਨਾ, ਇਹ ਇਦਾਂ ਸਲੀਮ ਤੇ ਜਿਹੜਾ ਮਾਫੀ ਵੀਰ ਆ।
ਹਾਂ ਬਿਲਕੁਲ। ਹੂੰ। ਜੀ।
ਇਹਨੇ ਪਹਿਲਾਂ ਤੇ ਮਤਲਬ ਕਿ ਤੁਸੀਂ ਵੇਖੋ ਜਿੱਦਾਂ ਆ ਥੋੜੇ ਦਿਨ ਪਹਿਲਾਂ, ਚਲੋ ਠੀਕ ਆ, ਮਨਕੀਰਤ ਔਲਖ ਹੋਰੀ ਜਿੱਦਾਂ ਦੇ ਹੈਗੇ ਬਈ ਜੋ ਗਾਣੇ ਉਹ ਜਿਵੇਂ ਰੀਸ ਲਾ ਕੇ ਪਿੰਡ ਗੈਂਗਲੈਂਡ ਬਣਿਆ ਤੇ ਉਹ ਸਾਰੇ ਇਕੱਠੇ ਹੋਏ ਸੀ ਉੱਥੇ ਕਿਸੇ ਸਮਾਗਮ ਤੇ, ਮੈਨੂੰ ਉਹ ਵੀ ਠੀਕ ਨਹੀਂ ਲੱਗਦਾ ਜੀ
ਹੂੰ ਹੂੰ। ਜੀ।
ਕਿ Master Saleem ਨੂੰ ਪਤਾ ਨਹੀਂ ਅਕਲ ਕਿਉਂ ਨਹੀਂ ਨੇੜੇ ਢੁੱਕਦੀ ਇਹਦੇ।
ਹੂੰ।
ਅੱਛਾ, ਚਿੰਤਪੁਰਨੀ ਵਾਲੇ ਮਾਮਲੇ 'ਚ ਕਿੰਨਾ ਫਸਿਆ,
ਜੀ।
ਮਤਲਬ ਕਹਿ ਦਿੱਤਾ ਕਿ ਬਈ ਮੈਂ ਪੁਜਾਰੀ ਕੋਲ ਗਿਆ ਤੇ ਚਲੋ ਉਹ ਸਾਰਾ ਵੀ ਆਰਤੀ ਵਗੈਰਾ ਕਰਵਾ ਕੇ ਤੇ ਉਹਨੇ ਮੁੜ ਕੇ ਕਿਹਾ ਪੁਜਾਰੀ ਨੇ ਕਿ ਹੁਣ ਮਾਂ ਦੀ ਗੱਲ ਹੋ ਗਈ ਤੇ ਪਿਓ ਦੀ ਗੱਲ ਕਰ, ਮੁਰਾਦ ਸ਼ਾਹ ਤੇ ਉਹਨਾਂ ਦੀ।
ਹੂੰ। ਜੀ।
ਉਹ ਇੰਨਾ ਇਹ ਕਸੂਤਾ ਫਸਿਆ ਉਹਦੇ ਵਿੱਚ, ਹਿੰਦੂ ਭਾਈਚਾਰੇ ਦੇ ਲੋਕਾਂ ਨੇ ਇਹਦਾ ਜੀਣਾ ਹਰਾਮ ਕੀਤਾ।
ਜੀ।
ਫਿਰ ਇਹ ਚਿੰਤਪੁਰਨੀ ਬਕਾਇਦਾ ਗਿਆ, ਜਾ ਕੇ ਇਹਨੇ ਮੱਥਾ ਟੇਕਿਆ ਤੇ ਫਿਰ ਮੱਥਾ ਟੇਕਣ ਉਪਰੰਤ ਮੁਆਫੀ ਮੰਗੀ।
ਹੂੰ। ਹੂੰ।
ਚਲੋ ਹਿੰਦੂ ਭਾਈਚਾਰੇ ਵਾਲਿਆਂ ਨੇ ਬੜਾ ਵੱਡਾ ਦਿਲ ਦਿਖਾਇਆ ਤੇ ਉਹਨਾਂ ਨੇ ਆਖਿਆ ਵੀ ਠੀਕ ਹੈ, ਗਲਤੀ ਹੋ ਜਾਂਦੀ ਇਨਸਾਨ ਤੋਂ, ਚਲੋ ਵੀ ਜੋ ਮਾਫੀ ਮੰਗ ਲਈ, ਖਿਮਾਦਾਨ, ਠੀਕ ਬਸ ਹੋ ਗਿਆ ਤੇ ਚਲੋ ਨਿਬੜ ਗਿਆ।
ਹੂੰ। ਜੀ। ਜੀ।
ਕਿੱਡੀ ਵੱਡੀ ਗੱਲ ਸੀ, ਕਿੱਡੀ ਵੱਡੀ ਗੱਲ ਸੀ ਕਿ ਇਹਨੂੰ ਸਬਕ ਲੈਣਾ ਚਾਹੀਦਾ ਸੀ।
ਹੂੰ।
ਇਹ ਹੁਣ ਕਿਤੇ ਉਹ ਚਰਖੇ ਦੀ ਘੂਕ ਵਾਲਾ ਅੱਠਾਂ ਦਸਾਂ ਸਾਲਾਂ ਵਾਲਾ ਸਲੀਮ ਆ ਵੀ ਜਿਹਨੂੰ ਮਾਸਟਰ ਕਹਿੰਦੇ ਸੀ,
ਹੂੰ ਬਿਲਕੁਲ। ਮੈਂ ਵੀ ਐਂ ਮਹਿਸੂਸ ਕਰਦਾ ਸੀ ਵੀ ਇਸ ਤੋਂ ਬਾਅਦ ਹੁਣ ਕਦੋਂ ਵੱਡਾ ਹੋਣਾ ਤੇ ਕਦੋਂ ਸਿਆਣਾ ਹੋਣਾ ਇਹਨੇ।
ਉਹ ਚਿੱਟੀ ਦਾੜੀ ਇਹਦੇ ਉੱਤੇ ਰੰਗ ਫੇਰਦਾ।
ਆਹੋ। ਜੀ।
ਮਤਲਬ ਕਿ ਤੁਸੀਂ ਉਹ ਚਰਖੇ ਦੀ ਘੂਕ ਵਾਲਾ ਥੋੜੀ ਵੀ ਜਵਾਕ ਆਪਾਂ ਕਹੀਏ ਵੀ ਤੂੰ ਘਰਾਣੇ ਦਾ ਗਾਇਕ ਆ, ਆਪਦੇ ਪਿਓ ਦੀ ਲੈਗਸੀ ਦੇਖ।
ਹੂੰ ਜੀ। ਬਿਲਕੁਲ। ਜੀ।
ਉਹਨੂੰ ਮਰੇ ਨੂੰ ਤੇ ਹਾਲੇ ਕੁਝ ਹਫ਼ਤੇ ਹੋਏ ਨੇ, ਸਿਵਾ ਉਹਦਾ ਠੰਡਾ ਨਹੀਂ ਹੋਇਆ।
ਹੂੰ।
ਜਿਵੇਂ ਗੱਲ ਵੈਸੇ ਤੇ ਤੇ ਸਪੁਰਦੇ ਖਾਕ ਕਰਦੇ ਨੇ, ਪਰ ਆਪਾਂ ਇੱਕ ਵਰਤਦੇ ਆ ਨਾ, ਸ਼ਬਦ ਵਰਤਦੇ ਆ।
ਜੀ। ਹੂੰ। ਇਹ ਸ਼ਬਦ, ਹਾਂਜੀ, ਉਦਾਹਰਨ ਵਰਤਦੇ ਕਹਿ ਲਓ, ਹਾਂਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਭਾਈ ਤੂੰ ਐਦਾਂ ਗੱਲਾਂ ਕਰਦਾ ਠੀਕ ਨਹੀਂ ਲੱਗਦਾ ਮੈਚੁਰ ਉਮਰ ਚੋਂ।
ਬਿਲਕੁਲ ਬਿਲਕੁਲ।
ਅੱਛਾ, Nachhattar Gill, ਯਾਰ Nachhattar Gill ਨੂੰ ਤੁਸੀਂ ਕੀ ਸਮਝਦੇ ਜੇ?
Nachhattar Gill ਕਿਤੇ ਛੋਟਾ ਗਾਇਕ ਆ? ਉਹਨੂੰ ਮਜ਼ਾਕ ਦਾ ਪਾਤਰ ਬਣਾ ਰੱਖਿਆ।
ਹੂੰ।
ਹਰ ਅੱਖ ਵਿੱਚੋਂ ਵਗਣ ਘਰਾਲਾਂ, ਤੂੰ ਜਿਨ੍ਹਾਂ ਦਾ ਸੀ ਦਰਦੀ।
ਜੀ।
ਉਹ ਇੱਕ ਮਤਲਬ ਕਿ ਯਾਰ ਸਿਚੁਏਸ਼ਨ ਤੇ ਗਾਇਆ ਗੀਤ ਸੀ ਉਹ।
ਤੇ ਗੀਤ ਬੜਾ ਭਾਵੁਕ ਗੀਤ ਹੈ, ਪਰ ਹੋਰ ਪਾਸੇ ਨਾ ਜੋੜੋ।
ਹਾਂਜੀ, ਉਹ ਜਦੋਂ ਕੋਈ ਸੱਜਣ ਸਨੇਹੀ ਵਿਛੜ ਜਾਂਦਾ ਹੈ ਤਾਂ ਉਹ ਗਾਣਾ ਚੱਲਦਾ ਹੈ, ਲਾਇਆ ਜਾਂਦਾ।
ਹੂੰ।
ਤਾਂ ਪਰ ਤੁਸੀਂ Nachhattar Gill ਨੂੰ ਸੋਸ਼ਲ ਮੀਡੀਆ ਤੇ ਦੇਖੋ, ਮਜ਼ਾਕ ਦਾ ਪਾਤਰ। Nachhattar Gill ਵਰਗਾ ਸਰ, ਤੈਨੂੰ ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਉਹਦੇ ਤੋਂ ਲੈ ਕੇ ਅੱਜ ਤੱਕ ਦੋ ਦਹਾਕਿਆਂ ਦਾ ਹਿੱਟ ਸਿੰਗਰ ਹੈ Nachhattar Gill.
ਬਿਲਕੁਲ। ਹੂੰ। ਜੀ। ਬਿਲਕੁਲ ਬਿਲਕੁਲ। ਮੈਂ ਤੇ ਉਹਦੇ ਧਾਰਮਿਕ ਗਾਣਿਆਂ ਦੀ ਵੀ ਗੱਲ ਕਰਾਂ, ਅਰਦਾਸ ਕਰਾਂ ਗਾਣੇ ਵਰ ਕਿੱਡੇ ਸੋਹਣੇ ਗਾਣੇ।
ਧਾਰਮਿਕ ਗਾਣੇ ਗਾ ਲਓ, ਰੋਮਾਂਟਿਕ, ਸਰ ਉਹਦਾ ਸਕੇਲ ਦੇਖੋ।
ਜੀ। ਬਿਲਕੁਲ।
ਠੀਕ ਹੈ, ਚਲੋ ਬਾਈ ਤੁਸੀਂ ਸੁਰੀਲੇ ਹੋ ਸਕਦੇ ਹੋ, ਤੁਸੀਂ ਘਰਾਣੇ ਦੇ ਹੋ ਸਕਦੇ ਹੋ, ਠੀਕ ਆ, ਪਰ ਉਹ ਬੰਦੇ ਦੀ ਆਪਣੀ ਇੱਕ ਪ੍ਰਾਪਤੀ ਆ ਜਿਹਨੇ ਮਤਲਬ ਕਿ ਹਰੇਕ ਤਰ੍ਹਾਂ ਦਾ ਗੀਤ ਗਾਇਆ, ਹਰੇਕ ਤਰ੍ਹਾਂ ਦਾ ਹਿੱਟ ਮਾਰਿਆ, ਤੇ ਅੱਜ ਵੀ ਉਹ ਪ੍ਰਸੰਗਿਕ ਹੈ।
ਹੂੰ। ਜੀ ਜੀ।
ਉਹ ਅੱਜ ਵੀ ਫਿਲਮਾਂ ਦੇ ਵਿੱਚ ਉਹਨੂੰ ਕੰਮ ਮਿਲਦਾ ਹੈ, ਮੋਟੀਵੇਸ਼ਨਲ ਗਾਣੇ ਗਾਏ ਹੋਏ ਨੇ Nachhattar Gill ਨੇ।
ਹੂੰ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤਾਂ ਮਤਲਬ ਕਿ ਤੁਸੀਂ ਐਡੀ ਬੇਹੁਦਾ ਵਾਹੀਆਤ ਹਰਕਤ ਕੀਤੀ ਹੈ। ਚਲੋ ਮਾਫੀ ਮੰਗ ਲਈ ਹੈ Master Saleem ਨੇ ਤੇ ਵਧੀਆ ਗੱਲ ਹੈ, ਇਹਨੂੰ ਇੱਥੇ ਹੀ ਛੱਡ ਦੇਣਾ ਚਾਹੀਦਾ।
ਹੂੰ।
ਦੇਖੋ Nachhattar Gill ਛੇਤੀ ਕਿਤੇ ਰਿਐਕਟ ਨਹੀਂ ਕਰਦੇ, ਉਹਨਾਂ ਦੇ ਨਾਲ ਜ਼ਿੰਦਗੀ ਨੇ ਬਹੁਤ ਖੇਡਾਂ ਖੇਡੀਆਂ, ਪਰਿਵਾਰਕ ਟ੍ਰੈਜਡੀ ਹੋਈ, ਬਥੇਰੇ ਬਦਨਾਮੀ ਵੀ ਹੋਈ ਇੱਕ ਅੱਧ ਮਾਮਲੇ 'ਚ, ਬਹੁਤ ਕੁਝ ਝੱਲ ਕੇ ਉਹ ਬੰਦਾ ਚੱਲਦਾ, ਛੇਤੀ ਕਿਤੇ ਉਹ ਰਿਐਕਟ ਨਹੀਂ ਕਰਦਾ।
ਜੀ ਜੀ। ਹੂੰ। ਹਾਂਜੀ ਹਾਂਜੀ ਹਾਂਜੀ।
ਪਰ ਉਹ ਦੁਖੀ ਹੋਇਆ ਜਦੋਂ ਇਹਨਾਂ ਨੇ ਹਰਕਤ ਕੀਤੀ Roshan Prince ਨੇ, Yuvraj Hans, ਕਿ ਬਈ Yuvraj Hans ਨੂੰ ਤਾਂ ਹੱਕ ਹੀ ਨਹੀਂ ਬਣਦਾ, ਉਹ ਤਾਂ ਫਲਾਪ ਬੰਦਾ।
ਹੂੰ। ਜੀ। ਹੂੰ।
ਹੰਸ ਜੀ ਬਈ Hans Raj Hans ਵਰਗੇ ਬੰਦੇ ਉਹ ਆਰਟਿਸਟ ਜ਼ਮਾਨੇ 'ਚ ਕਦੇ ਕਦੇ ਪੈਦਾ ਹੁੰਦੇ ਨੇ ਐਸੇ ਫਨਕਾਰ, ਪਰ ਜ਼ਰੂਰੀ ਨਹੀਂ ਕਿ ਅਮਿਤਾਭ ਬੱਚਨ ਦਾ ਮੁੰਡਾ ਅਮਿਤਾਭ ਬੱਚਨ ਵਾਲੇ ਲੈਵਲ ਤੇ ਜਾਊਗਾ।
ਜੀ ਜੀ। ਹੂੰ। ਬਿਲਕੁਲ ਬਿਲਕੁਲ, ਕਦੇ ਵੀ ਨਹੀਂ ਹੁੰਦਾ।
ਤੇ ਇਹ ਮਿਸਾਲ ਵੀ ਹੈ ਸਾਡੇ ਸਾਹਮਣੇ ਕਿ ਬਈ ਤੂੰ ਤੂੰ ਵੀ ਇੱਕ ਯਾਰ ਏਡੇ ਸਿਆਣੇ ਪਿਓ ਦਾ ਪੁੱਤ, ਕਿਉਂਕਿ Hans Raj Hans ਆਪਣੇ ਸਾਥੀਆਂ ਪ੍ਰਤੀ, ਮਿਊਜ਼ਿਕ ਇੰਡਸਟਰੀ ਪ੍ਰਤੀ, ਯਾਰਾਂ ਦੋਸਤਾਂ ਪ੍ਰਤੀ ਬਹੁਤ ਸੁਹਿਰਦ ਆਦਮੀ ਹੈ, ਬਹੁਤ।
ਜੀ। ਹੂੰ। ਬਿਲਕੁਲ, ਬੜੇ ਮਾਣ ਸਨਮਾਨ ਨਾਲ ਗੱਲਬਾਤ ਕਰਦੇ ਆ ਉਹ।
ਉਹ ਹਾਂਜੀ ਕਿਸੇ ਦੀ ਗੱਲ ਕਰਨਗੇ ਉਹ ਪੂਰਨ
ਹੂੰ, ਗੁਰਦਾਸ ਮਾਨ ਬਾਰੇ ਵੀ ਇੱਕ ਵਾਰੀ ਸਵਾਲ ਪੁੱਛਿਆ ਸੀ, ਕਿੱਡੀ ਸੋਹਣੀ ਗੱਲ ਸੀ।
ਮੈਂ ਕਹਿੰਦਾ ਕਿਸੇ ਬਾਰੇ ਪੁੱਛ ਲਓ, ਪੂਰਨ ਸ਼ਾਹ ਕੋਟੀ ਜੀ ਦੀ ਉਹ ਇੰਨੀ ਇੱਜ਼ਤ ਕਰਦੇ ਆ ਕਿ ਗੱਲ ਹੀ ਛੱਡ ਦਿਓ ਕਿ ਤੁਸੀਂ ਤੁਸੀਂ ਕੀ ਕਰ ਰਹੇ ਹੋ ਯਾਰ, ਮਾੜਾ ਮੋਟਾ ਆਪਦੇ ਪਿਓ ਦੀ ਜਿਹੜੀ ਵਿਰਾਸਤ ਆ, ਪਿਓ ਦੀ ਜਿਹੜੀ ਛਵੀ, ਉਹਦਾ ਹੀ ਖਿਆਲ ਰੱਖ ਲਓ।
ਹੂੰ। ਜੀ ਜੀ। ਬਿਲਕੁਲ। ਬਿਲਕੁਲ ਜੀ।
ਵੀ ਤੁਸੀਂ ਦੋ ਸਿੰਗਰ ਜਿਹੜੇ ਹੋ, Yuvraj Hans ਉਹ ਵੀ ਆਰਟਿਸਟ ਹੀ ਆ, ਤੋਂ ਤੁਹਾਡੇ ਪਿਓਾਂ ਦੀ ਇੱਕ ਕਮਾਈ ਹੈ ਯਾਰ, ਤੁਸੀਂ ਉਹਨਾਂ ਦਾ ਖਿਆਲ ਰੱਖੋ, ਕਿਉਂ ਨਹੀਂ ਖਿਆਲ ਰੱਖਦੇ?
ਹੂੰ। ਜੀ।
ਤੇ Roshan Prince ਉਹ ਬਸ ਹੁਣ ਕਹਿਣਾ ਹੀ ਕਿ ਹੁਣ ਮਾਫੀਆਂ ਮੰਗੀ ਜਾਂਦੇ ਆ। ਚਲੋ ਵਧੀਆ ਗੱਲ, ਪਰ ਰੌਲਾ ਇਹ ਹੁੰਦਾ ਕਿ ਤੁਸੀਂ ਆਪਣੀਆਂ ਗਲਤੀਆਂ ਤੋਂ ਸਿੱਖਦੇ ਕਿੰਨਾ।
ਸਿੱਖਦੇ ਕਿੰਨਾ, ਬਿਲਕੁਲ।
ਜੇ ਤੁਸੀਂ ਗਲਤੀ ਕਰਕੇ ਮਾਫੀ ਮੰਗ ਕੇ ਫਿਰ ਦੂਜੀ ਗਲਤੀ ਦਾ ਨੀਂਹ ਪੱਥਰ ਰੱਖ ਦਿੰਦੇ ਹੋ, ਫਿਰ ਤੁਸੀਂ ਗਲ ਗਲਤੀ ਕਰਨ ਵਾਲੇ ਗਲਤੀਆਂ ਦਾ ਪੁਤਲਾ ਨਹੀਂ ਹੋ ਸਰ।
ਹੂੰ।
ਫਿਰ ਤੁਸੀਂ ਢੀਠਤਾ ਦਾ ਕੋਪ।
ਜੀ ਹਾਂ, ਬਿਲਕੁਲ ਬਿਲਕੁਲ ਜੀ, ਸਿੱਖ ਨਹੀਂ ਰਹੇ ਕੁਛ।
ਗਲਤੀਆਂ ਦਾ ਫਿਰ ਆਪਾਂ ਕਹਿੰਦੇ ਇਨਸਾਨ ਗਲਤੀਆਂ ਦਾ ਪੁਤਲਾ ਨਹੀਂ, ਫਿਰ ਢੀਠਤਾ ਦਾ ਤੂੜੀ ਵਾਲਾ ਕੁੱਪ ਹੁੰਦਾ ਨਾ ਜਿਹੜਾ, ਉਹ ਹੋ ਤੁਸੀਂ ਕਿ ਵਾਰ-ਵਾਰ ਵਾਰ-ਵਾਰ ਉਹ ਚੀਜ਼ਾਂ ਸਾਡੇ ਵਰਗਿਆਂ ਨੂੰ ਖਬਰਾਂ ਕਰਨੀਆਂ ਪੈਂਦੀਆਂ, ਸੋਸ਼ਲ ਮੀਡੀਆ ਦਾ ਟ੍ਰੈਂਡ ਬਦਲ ਜਾਂਦਾ।
ਹੂੰ। ਹੂੰ ਜੀ ਜੀ। ਹੂੰ ਬਹੁਤ ਲਾਹਨਤਾਂ ਪਈਆਂ ਭਾਜੀ, ਵੈਸੇ ਸ਼ਬਦ ਵਰਤਣਾ ਨਹੀਂ ਚਾਹੀਦਾ ਪਰ ਹੈ।
ਲਾਹਨਤ ਤਾਂ ਮੈਂ ਤੇ ਕਹਿੰਦਾ, ਜਿਵੇਂ ਕਹਿੰਦੇ ਤੈਨੂੰ ਲਵ you truck ਭਰ ਕੇ, ਤੇ ਇਹਨਾਂ ਨੂੰ ਟਰੱਕ ਭਰ ਭਰ ਕੇ ਲਾਹਨਤਾਂ ਪੈ ਰਹੀਆਂ ਨੇ।
ਰੇਲ ਗੱਡੀਆਂ ਭਰ ਭਰ ਕੇ ਆਉਂਦੀਆਂ।
ਤਾਂ ਅਕਲ ਹੋਣਾ ਹੀ ਕਰ ਲੈਣੀ ਚਾਹੀਦੀ ਆ ਕਿ ਭਾਈ ਐਦੋਂ ਗਾਂਹ ਤੁਹਾਡੇ ਯਾਰ ਵੱਡੇ ਆ ਜਾਂ ਛੋਟੇ, ਉਹਨਾਂ ਪ੍ਰਤੀ ਸਨਮਾਨ ਰੱਖੋ।
ਹੂੰ। ਜੀ ਜੀ।
ਦੇਖੋ ਆ ਪਿੱਛੇ ਜੇ ਕੀ ਹੋਇਆ, ਮੈਂ ਚਲੋ ਇੱਕ ਗੱਲ ਹੋਰ ਜੋੜ ਦਿੰਦਾ। ਪੱਤਰਕਾਰਾਂ ਦਾ ਇਕੱਠ ਸੀ ਬਠਿੰਡੇ, ਇੱਕ ਪੋਸਟਰ ਵਾਇਰਲ ਕੀਤਾ ਗਿਆ ਜਿਹਦੇ 'ਚ ਕੁਝ ਪੱਤਰਕਾਰ ਜਾਂ ਮੀਡੀਆ ਹਾਊਸ ਦੇ ਮਾਲਕਾਂ ਦੀਆਂ ਫੋਟੋਆਂ ਲਾਈਆਂ ਗਈਆਂ।
ਜੀ। ਜੀ।
ਮੈਨੂੰ ਉਹ ਚੀਜ਼ ਨਹੀਂ ਜੱਚਦੀ। ਹੋ ਸਕਦਾ ਮੇਰੇ ਵੀ ਮਤਭੇਦ ਹੋਣ, ਹੋ ਸਕਦਾ ਮੇਰੇ ਵੀ ਕਿਸੇ ਅਦਾਰੇ ਪ੍ਰਤੀ ਜਾਂ ਕਿਸੇ ਪੱਤਰਕਾਰ ਪ੍ਰਤੀ ਮੇਰੇ ਨਿੱਜੀ ਮਤਭੇਦ ਹੋ ਸਕਦੇ ਆ ਉਹਨਾਂ ਦੇ ਕੰਮ ਨੂੰ ਲੈ ਕੇ, ਪਰ ਅਸੀਂ ਕਿਸੇ ਨੂੰ ਕਿਉਂ ਛੋਟੇ ਸ਼ਬਦਾਂ ਨਾਲ ਨਵਾਜ਼ੀਏ ਜੀ?
ਹੂੰ। ਹੋ ਸਕਦੇ ਆ ਜੀ। ਹੂੰ।
ਮੈਂ ਉਸ ਚੀਜ਼ ਦਾ ਖੰਡਨ ਕੀਤਾ, ਹਾਲਾਂਕਿ ਮੈਨੂੰ ਉਸ ਚੀਜ਼ ਦਾ ਮਤਲਬ ਕਿ ਖਮਿਆਜ਼ਾ ਭੁਗਤਣਾ ਪੈਂਦਾ, ਕਈ ਵਾਰ ਮੈਨੂੰ ਸਫਾਈ ਦੇਣੀ ਪਈ ਕਿ ਉਹ ਮੈਂ ਨਹੀਂ ਬਣਾਇਆ ਪੋਸਟਰ, ਮੈਂ ਤਾਂ ਜਸਟ ਸਗੋਂ ਖੰਡਨ ਕੀਤਾ ਉਸ ਚੀਜ਼ ਦਾ।
ਜੀ। ਹੂੰ। ਜੀ ਜੀ।
ਤੂੰ ਕਹਿਣ ਦਾ ਮਤਲਬ ਇਹ ਹੈ ਕਿ ਯਾਰ ਤੁਸੀਂ ਆਪਦੇ ਆਲੇ ਦੁਆਲੇ ਦੇ ਬੰਦੇ ਜਿਹੜੇ ਇੱਕ ਪ੍ਰੋਫੈਸ਼ਨ ਦੇ ਬੰਦੇ ਆ ਜਿਹੜੇ, ਠੀਕ ਆ, ਅਸੀਂ ਕਿੱਦਾਂ ਕੰਮ ਕਰ ਰਹੇ ਲੋਕ ਜੱਜ ਕਰਨਾ, ਕੋਈ ਦੂਜਾ ਕਿੱਦਾਂ ਕੰਮ ਕਰ ਰਿਹਾ ਲੋਕ ਜੱਜ ਕਰਨਾ, ਠੀਕ ਹੈ ਨਾ ਜੀ?
ਜੀ। ਬਿਲਕੁਲ।
ਸਭ ਤੋਂ ਵੱਡੇ ਜੱਜ ਲੋਕ ਆ, ਪਰ ਅਸੀਂ ਕਿਸੇ ਦਾ ਕਿਉਂ ਮਜ਼ਾਕ ਉਡਾਈਏ?
ਹੂੰ। ਜੀ ਜੀ।
ਮੈਂ ਇਸੇ ਕਰਕੇ ਕਹਿੰਦਾ ਹੁੰਦਾ ਕਿ ਆਪਣੀ ਆਡੀਅੰਸ ਨੂੰ ਵੀ ਮੈਂ ਕਹਿੰਦਾ ਹੁੰਦਾ ਕਿ ਯਾਰ ਤੁਹਾਨੂੰ ਜਿੱਥੋਂ ਵੀ ਇਨਫੋਰਮੇਸ਼ਨ ਮਿਲਦੀ ਹੈ, ਵਧੀਆ ਚੀਜ਼ ਮਿਲਦੀ ਉੱਥੋਂ ਲਓ।
ਹੂੰ। ਹੂੰ।
ਸਾਡਾ ਆਈ ਵਰਲਡ ਦਾ ਕਿਸੇ ਨਾਲ ਮੁਕਾਬਲਾ ਨਹੀਂ, ਤੁਸੀਂ ਆਈ ਵਰਲਡ ਪਰਿਵਾਰ ਦੇ ਮੈਂਬਰ ਹੋ, ਪਰ ਚੌਵੀ ਘੰਟੇ ਤੁਸੀਂ ਇੱਥੇ ਨਹੀਂ ਜੁੜੇ ਰਹਿ ਸਕਦੇ।
ਜੀ।
ਵਧੀਆ ਜਗ੍ਹਾ ਤੇ ਜਾਓ, ਸੁਣੋ, ਸਪੋਰਟ ਕਰੋ ਯਾਰ, ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ।
ਹੂੰ ਬਿਲਕੁਲ।
ਤੋ ਆਪਣੇ ਜਿਹੜੇ ਸੇਮ ਪ੍ਰੋਫੈਸ਼ਨ ਦੇ ਬੰਦੇ ਹੁੰਦੇ ਆ ਨਾ, ਬਹੁਤ ਮਤਭੇਦ ਹੁੰਦੇ ਆ, ਠੀਕ ਆ, ਬਥੇਰਿਆਂ ਨੇ ਸਾਡੀਆਂ ਟੰਗਾਂ ਖਿੱਚੀਆਂ ਨੇ, ਬਥੇਰਿਆਂ ਨੇ ਸਾਡੇ ਮਜ਼ਾਕ ਉਡਾਏ ਨੇ, ਪਰ ਇਹ ਨਹੀਂ ਯਾਰ ਕੋਈ ਗੱਲ ਨਹੀਂ, ਅਸੀਂ ਥੋੜੀ ਉਹਨਾਂ ਵਰਗੇ ਹੋਵਾਂਗੇ ਬਾਈ।
ਹੂੰ। ਹੂੰ ਜੀ। ਬਿਲਕੁਲ।
ਨਹੀਂ ਠੀਕ ਹੈ, ਇੱਜ਼ਤ ਦੇਣੀ ਬਣਦੀ ਹੈ, ਨਾਲ ਦੇ ਬੰਦਿਆਂ ਨੂੰ ਇੱਜ਼ਤ ਦਿਓਗੇ ਤੁਹਾਡੀ ਇੱਜ਼ਤ ਦੁੱਗਣੀ ਹੋਏਗੀ।
ਹੂੰ। ਜੀ ਜੀ ਜੀ।
Master Saleem ਨੇ ਉਸਤਾਦ ਪੂਰਨ ਸ਼ਾਹ ਕੋਟੀ ਦੀ ਜਿਹੜੀ ਡੈਥ ਹੋਈ ਆ, ਉਸ ਤੋਂ ਬਾਅਦ ਆ ਹਰਕਤ ਕਰਕੇ ਨਾ ਆਪਣੇ ਆਪ ਨੂੰ ਹੌਲਿਆਂ ਕੀਤਾ, ਖੱਟਿਆ ਕੁਛ ਨਹੀਂ ਇਹਦੇ ਚੋਂ ਜ਼ਿਆਦਾ।
ਹੂੰ। ਬਿਲਕੁਲ ਬਿਲਕੁਲ। ਅਸੀਂ ਹਮੇਸ਼ਾ ਗੱਲ ਕਰਦੇ ਹਾਂ ਜਾਂ ਮਿੰਟੂ ਜੀ ਕਹਿੰਦੇ ਹੁੰਦੇ ਕਿ ਜਿਹਨੇ ਮਾਫੀ ਮੰਗ ਲਈ ਭਾਈ ਉਹਨੂੰ ਮਾਫ ਕਰ ਦੇਣਾ ਚਾਹੀਦਾ।
ਹਾਂ ਜੀ, ਮੈਂ ਉਸ ਹੱਕ ਦੇ ਵਿੱਚ ਆ, ਪਰ ਇਹ ਉਹਦੇ ਤੇ ਛੱਡ ਦੇਣਾ ਚਾਹੀਦਾ ਜਿਸ ਨੂੰ ਮਾਫੀ ਮਿਲੀ ਹੈ ਕਿ ਉਸਨੇ ਕੀ ਕਰਨਾ ਅੱਗੇ ਜਾ ਕੇ, ਕਿ ਉਹ ਨਹੀਂ ਸਾਰੀ ਜ਼ਿੰਦਗੀ ਮਾਫੀਆਂ 'ਚ ਹੀ ਲੰਘ ਜਾਊਗੀ, ਠੀਕ ਹੈ ਨਾ?
ਇਹ ਇਹੋ ਵਡੱਪਣ ਹੁੰਦਾ। ਜੀ ਜੀ। ਹੂੰ।
ਵੈਸੇ ਮਤਲਬ ਵੀ ਠੀਕ ਆ, ਮਾਫੀ ਮੰਗ ਲੈਣੀ ਚਾਹੀਦੀ ਹੈ, ਮਾਫੀ ਦੇ ਵੀ ਦੇਣੀ ਚਾਹੀਦੀ ਹੈ, ਪਰ ਕੀ ਇੱਕ ਬੰਦੇ ਨੇ ਧਾਰੇ ਹੀ ਹੁੰਦਾ ਕਿ ਹਰ ਥਾਂ ਤੇ ਉਹਨੇ ਆਹ ਖੱਚ ਖੱਚ ਖੇ ਖੇ ਕਰਵਾਉਣੀ ਆ?
ਜੀ। ਹੂੰ।
ਤੋ ਇਦਾਂ ਨਹੀਂ ਹੋਣਾ ਚਾਹੀਦਾ। ਜਦੋਂ ਤੁਸੀਂ ਮੈਚਿਓਰ ਉਮਰ 'ਚ ਆ ਜਾਂਦੇ ਹੋ, ਤੁਹਾਨੂੰ ਮਤਲਬ ਜਦੋਂ ਤੁਸੀਂ ਪਬਲਿਕ ਲਾਈਫ 'ਚ ਚਲੇ ਜਾਂਦੇ ਹੋ, ਬੜਾ ਸੋਚ ਕੇ ਵਿਚਾਰ ਕੇ ਜਾਣਾ ਚਾਹੀਦਾ, ਦੇਖਣਾ ਚਾਹੀਦਾ। ਆ ਹੁਣ ਅਸੀਂ ਵੀ ਮੰਨ ਲਓ ਕਿ ਇੱਕ ਪਾਰਟੀ 'ਚ ਉੱਠ ਕੇ ਆਇਆ, ਮੈਂ ਤੁਹਾਡੇ ਨਾਲ ਦੋ ਮਿੰਟ ਪਹਿਲਾਂ ਆਇਆ, ਠੀਕ ਹੈ, ਵਿਆਹ ਸ਼ਾਦੀ ਆ,
ਜੀ ਜੀ। ਹੂੰ।
ਅਸੀਂ ਹੁਣ ਉੱਥੇ ਜਾ ਕੇ ਮੈਂ ਮੰਡੀਰ ਵਾਲੇ ਲੱਛਣ ਕਰਾਂ, ਲੈ ਕੇ ਬੰਦੂਕੜੀ ਜੀ ਚੜ੍ਹ ਜਾਂ ਉਧਰ ਐ ਐ ਐ ਕਰਦਾ ਫਿਰਾਂ, ਉਹ ਯਾਰ ਹੈਂ ਉੱਥੇ ਐਵੇਂ ਸੈਲਫੀਆਂ ਕਰਦਾ ਫਿਰਾਂ ਤੇ ਜਨਾਨੀਆਂ 'ਚ ਵੱਜਦਾ ਫਿਰਾਂ।
ਹੂੰ। ਨਹੀਂ ਸੋਭਦਾ। ਹੂੰ।
ਅਕਲ ਵਾਲੀ ਗੱਲ ਕਰਨ ਦੀ ਲੋੜ ਹੁੰਦੀ ਹੈ ਜਦੋਂ ਤੁਸੀਂ ਪਬਲਿਕ ਲਾਈਫ 'ਚ ਚਲੇ ਜਾਂਦੇ ਹੋ, ਫਿਗਰ ਬਣ ਜਾਂਦੇ ਹੋ ਇੱਕ, ਜਾਂ ਤੁਸੀਂ ਮੈਚੁਰ ਉਮਰ 'ਚ ਚਲੇ ਜਾਂਦੇ ਹੋ।
ਜੀ ਜੀ ਜੀ। ਹੂੰ।
ਜ਼ਰੂਰੀ ਨਹੀਂ ਨੇਮ ਫੇਮ ਹੀ ਮਿਲੇ, ਜਦ ਤੁਸੀਂ ਉਮਰ ਦੀ ਇੱਕ ਹੱਦ ਪਾਰ ਕਰ ਜਾਂਦੇ ਹੋ ਨਾ, ਤੁਹਾਨੂੰ ਫਿਰ ਸਿਆਣਿਆਂ ਵਾਂਗੂ ਵਿਚਰਨ ਦੀ ਜ਼ਰੂਰਤ ਹੁੰਦੀ ਆ।
ਹੂੰ ਹੂੰ। ਜੀ ਜੀ। ਵਿਚਰਨਾ ਪੈਂਦਾ ਬਿਲਕੁਲ।
ਇਹ ਇਹਨਾਂ ਦੀਆਂ ਬੱਗੀਆਂ ਦਾੜੀਆਂ ਹੋ ਗਈਆਂ, ਉਹ ਹੀ ਕਲਫ ਕੁਲਫ ਲਾ ਲੈਂਦੇ ਨੇ।
ਹੂੰ। ਬਹੁਤ ਪੁਰਾਣੇ ਨੇ ਜੀ, ਬਹੁਤ ਪੁਰਾਣੇ ਨੇ ਵਾਕਈ।
ਹੋਰ ਜੀ।